ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਾਲਾ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਮੋਗਾ ਤੇ ਤਹਿਸੀਲ ਪੈਂਦੀ ਹੈ ਜੀ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ, ਜਿਨ੍ਹਾਂ 'ਚੋਂ ਇੱਕ ਤਾਂ ਸੂਇਆ ਸਵਾਇਆ ਨਗ ਤੇ ਇੱਕ ਗੱਭਣ ਵਹਿੜ ਆ ਚੰਗੇ ਮਿਲਕ ਰਿਕਾਰਡ ਵਾਲੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਸੁਖਜੀਤ ਸਿੰਘ ਆ, ਪਿੰਡ ਮਾਲਾ ਕਲਾਂ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਸਤਾਸੀ ਦੋ ਨੱਬੇ ਤੀਹ ਦੋ ਇਕਿਆਸੀ।
ਠੀਕ ਆ ਬਾਈ, ਦੋ ਨਗ ਆ ਜੀ ਅੱਜ।
ਹਾਂਜੀ।
ਸੂਈ ਤੋਂ ਸ਼ੁਰੂ ਕਰਕੇ ਜੀ।
ਹਾਂਜੀ।
ਸੂਆ ਕਿੰਨਵਾਂ ਸੂਈ ਹੈ ਵੀਰੇ?
ਦੂਜਾ ਸੂਆ ਸੂਈ ਹੈ ਜੀ, ਰਾਤ ਸੂਈ ਆ।
ਬੱਚਾ ਕੀ ਹੈ ਜੀ?
ਵੱਛੀ ਮਗਰੀ।
ਵੱਛੀ ਬੜੀ ਟੌਪ ਦੀ ਹੈ ਜੀ।
ਬਹੁਤ ਜ਼ਿਆਦਾ ਹੀ।
ਕੋਈ ਹੈਗਾ ਰਿਕਾਰਡ ਇਹਦਾ ਜੀ?
ਬਈ ਯਾਰ ਉਹ ਅਗਲੇ ਤਾਂ ਆਂਦੇ, ਪਰ ਆਪਾਂ ਨੂੰ ਜੋ ਮਿਲਿਆ ਹੀ ਨਹੀਂ।
ਲਿਖਤੀ ਨਹੀਂ ਮਿਲਿਆ ਆਪਾਂ ਨੂੰ, ਐਵੇਂ ਆਪਾਂ ਕਹਿ ਕੇ ਦੇ ਦਈਏ, ਪਰ ਕੁਆਲਿਟੀ ਬਹੁਤ ਆ ਜੀ ਬੱਚੀ ਦੀ।
ਨਾ ਨਾ ਨਾ। ਹੂੰ
ਰੰਗ ਪ੍ਰਿੰਟ ਚੰਗਾ, ਫੇਸ ਕੁਆਲਿਟੀ ਸੋਹਣੀ, ਲੈਗ ਸਕੋਰ ਚੈੱਕ ਕਰ ਲਓ।
ਹਾਂ,
ਤੇ ਵੀਰੇ ਜੇਰ ਦੀ ਸਾਫ ਆ ਜੀ?
ਜਮਾਂ ਡਨ ਹੋਊ।
ਕਿੰਨਾ ਬੋਲਾ ਤਿਆਰ ਆ ਜੀ?
ਯਾਰ ਰਾਤ ਸੂਈ ਆ, ਤੜਕੇ ਚਾਰ ਪੰਜ ਕਿਲੋ ਚੋਇਆ ਬਈ, ਇੱਕ ਚਵਾਈ ਤੜਕੇ ਹੋਈ ਆ।
ਇੱਕ ਚਵਾਈ ਹੋਈ ਆ। ਥਣਾ ਦੀ ਡਨ ਆ ਜੀ?
ਮੈਂ ਨਾ ਕੋਈ ਬੈਠੇ ਨਾ ਥੱਲੇ।
ਕਿੰਨਾ ਬਾਜੂ ਦੁੱਧ ਵੀਰੇ?
ਦੁੱਧ ਸੋਲਾਂ ਲੀਟਰ ਪਾ ਦੂਗੀ।
ਤੋਰ ਕੇ ਦਿਖਾ ਦੀ ਵੀਰੇ।
ਹੋਰ
ਸਿੰਗ ਆ ਵੀਰੇ, ਮਾਰਦੀ ਮੁਰਦੀ ਤਾਂ ਨਹੀਂ?
ਨਾ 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 ਬਈ ਨਾ, ਕਿਵੇਂ
ਠੀਕ ਆ ਜੀ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ, ਰਾਤ ਸੂਈ ਆ ਜੀ। ਬੱਚਾ ਮਗਰ ਵੱਛੀ ਆ ਟੌਪ ਦੀ, ਜੇਰ ਡਨ ਆ ਜੀ। ਪਹਿਲੀ ਚਵਾਈ 'ਚ ਚਾਰ ਸਾਢੇ ਚਾਰ ਕਿਲੋ ਬੋਲਾ ਕੱਢਿਆ ਹੋਇਆ ਜੀ। ਸੋਹਣਾ ਹਵਾਨਾ। ਬਾਈ ਦੱਸਦਾ ਕਿ ਸੋਲਾਂ ਕੁ ਲੀਟਰ ਪਾਜੂ। ਬਾਕੀ ਰੰਗ ਪ੍ਰਿੰਟ ਦੀ ਚੰਗੀ ਆ, ਛੋਟਾ ਛੋਟਾ ਸਿੰਗ ਜ਼ਰੂਰ ਆ, ਪਰ ਬਾਈ ਕਹਿੰਦਾ ਭੋਰਾ ਨਹੀਂ ਮਾਰਦੀ, ਗਾਰੰਟੀ ਆਪਣੀ ਠੰਡੀ ਸੀਲ ਦੀ। ਥਣ ਪੂਰਾ ਸੋਹਣੇ ਸਾਈਜ਼ ਦਾ ਲੱਗਿਆ ਵਾ, ਫੋੜ ਸ਼ਾਂਕ ਭੋਰਾ ਵੀ ਨਹੀਂ, ਕੱਲਾ ਕੱਲਾ ਨਿਖੜਮਾ ਥਣ। ਬੈਕ ਸਾਈਡ ਤੋਂ ਚੈੱਕ ਕਰ ਲਓ, ਚਾਰ ਹੀ ਥਣ। ਇਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ।
ਬਿਨਾਂ ਨਿਆਣੇ ਤੋਂ ਚੋਈ ਤੜਕੇ।
ਠੀਕ ਹੈ ਵੀਰੇ, ਜਮਾ ਜਾਇਜ਼ ਜੀ ਡਿਮਾਂਡ ਲੈਣ ਦੇਣ ਵਾਲੀ ਜੀ।
ਭਾਵੇਂ ਮੁੱਲ ਪਚਵੰਜਾ ਕਰਾਈਏ, ਛਪੰਜਾ ਕਰਾਈਏ, ਬਵੰਜਾ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਹੋ ਜੂ ਮਾਨਤਾਨ ਜੀ?
ਬਾ ਮਾਨ ਤਾਂ ਨਹੀਂ ਆਈ।
ਠੀਕ ਹੈ ਜੀ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਤੇ ਪਰ ਇੱਕ ਨਗ ਨਾਲ ਤੁਹਾਨੂੰ ਫ੍ਰੀ ਮਿਲ ਜਾਣਾ, ਦੋ ਨਗ ਮਿਲਣੇ ਆ ਬਵੰਜਾ ਹਜ਼ਾਰ ਚ, ਤੇ ਸਾਲ ਨੂੰ ਇਹਦੇ ਬਰੋਬਰ ਦੀ ਵਹਿੜ ਤਿਆਰ ਹੋ ਜਾਣੀ ਆ ਤੇ ਦੁੱਗਣੀ ਕੀਮਤ ਦੀ ਇਹਦੀ।
ਹਾਂ, ਦੋ ਵੱਛੀਆਂ ਦੇਣੀਆਂ। ਹਾਂ ਹੂੰ ਜਿੰਨੇ ਮਰਜ਼ੀ ਵੱਟ ਲੈਣ ਜੀ, ਜਿੰਨੇ ਮਰਜ਼ੀ। ਹਾਂਜੀ,
ਤੇ ਦੂਜੀ ਵੀਰੇ ਸੂਆ ਕਿੰਨਵਾਂ ਜੀ?
ਇਹ ਤੀਜੇ ਸੂਣੀ ਆ ਬਾਈ।
ਠੀਕ ਆ ਵੀਰੇ, ਸਮਾਂ ਕਿੰਨਾ ਲਊਗੀ ਜੀ?
ਹਾਂਜੀ, ਸਮਾਂ ਇਹਦੇ ਪੰਦਰਾਂ ਦਿਨ ਬਾਕੀ ਆ ਇਸ ਟਾਈਮ ਡੇਕ ਮਟਾ।
ਡੇਟ ਮੁਤਾਬਕ ਪਏ ਆ।
ਹਾਂ
ਠੀਕ ਆ ਵੀਰੇ, ਕੋਈ ਸੀਮਨ ਰਿਕਾਰਡ ਮਿਲਿਆ ਹੋਵੇ ਇਹਦਾ?
ਬਾਈ, ਕੋਈ ਨਹੀਂਗਾ, ਪਰ ਲਈ ਫਾਰਮ ਚੋਂ।
ਠੀਕ ਆ, ਦੁੱਧ ਕਿੰਨਾ ਪਾਜੂ ਵੀਰੇ?
ਦੁੱਧ ਉਹਨਾਂ ਨੇ ਤਾਂ ਕਿਹਾ ਸੈਂਤੀ ਤੋਂ ਅਠੱਤੀ ਲੀਟਰ ਚੋਇਆ ਬਾਈ ਦੂਜੇ ਸੂਏ।
ਵੱਡੀ ਆ ਵੀਰੇ ਵੈੜ ਪੂਰੇ।
ਬਾਈ ਬਹੁਤ ਜ਼ਿਆਦਾ ਆ, ਵੇਖ ਮੇਰਾ ਕੱਦ ਵੇਖ ਵੇਖ।
ਸਹੀ ਗੱਲ ਆ, ਬਾਈ ਦੇ ਹਿਸਾਬ ਨਾਲ ਤੁਸੀਂ ਲਾ ਲਓ, ਕਰ ਲਓ ਚੈੱਕ ਜੀ। ਤੇ ਬਾਈ ਦਾ ਮੋਢੇ ਤੋਂ ਵੀ ਤਾਂ ਜਾਂਦੀ ਆ, ਸਿਰ ਦੇ ਬਰੋਬਰ ਹੀ ਆ। ਠੀਕ ਆ ਵੀਰੇ, ਥਣਾਂ ਦੀ ਡਨ ਆ ਜੀ ਜਮਾ?
ਬਾ ਹਾਂ ਹਾਂ ਬਾਈ, ਉਹ ਬਈ ਉੱਨੀ ਇੱਕੀ ਹੋਊਗਾ।
ਥੋੜਾ ਜਿਹਾ ਇੱਕ ਪਾਸਾ ਜੀ। ਠੀਕ ਆ ਜੀ, ਆਪਾਂ ਦਿਖਾ ਦਿੰਨੇ ਆ, ਚੈੱਕ ਕਰ ਸਕਦੇ ਹੋ ਜੀ।
ਹੂੰ ਹੂੰ ਵਿਖਾ ਦੇ, ਕੋਈ ਚੱਕਰ ਨਹੀਂ ਬਾਈ।
ਤੋਰ ਕੇ ਦਿਖਾ ਦੀ ਵੀਰੇ।
ਤੋਰ ਦੇ।
ਕੱਦ ਕਾਠ ਦੇ ਪੱਖ ਤੋਂ ਪੂਰੇ ਵੱਡੇ ਕੱਦ ਕਾਠ ਦੀ, ਵਜਨ ਵਜੂਦ ਚੰਗਾ, ਬਾਕੀ ਜਾਤ ਬਰੀਡ ਪੂਰੀ ਚੰਗੀ ਆ। ਡੇਟ ਮੁਤਾਬਕ ਦਿਨ ਪੰਦਰਾਂ ਪਏ ਆ ਜੀ, ਪੰਦਰਾਂ ਦਿਨਾਂ ਤੱਕ ਤਾਂ ਐਨ ਤੁਰਿਆ ਨਹੀਂ ਜਾਣਾ ਜੀ ਵੈੜ ਤੋਂ।
ਪੋਲੀ ਜਿਹੀ ਹੈ ਜੀ।
ਸਹੀ ਗੱਲ ਆ ਜੀ। ਸੈਂਤੀ ਅਠੱਤੀ ਕਿਲੋ ਦਾ ਰਿਕਾਰਡ ਆ ਜੀ। ਹੱਕ ਵੀ ਆ ਵੀਰੇ ਜੀ, ਐਡੀ ਵੈੜ ਨਾ ਦਿੱਤਾ ਫਿਰ ਦੇਣਾ ਵੀ ਕਿਹਨੇ। ਥੋੜੀ ਜਿਹੀ ਮੌਸਮ ਖਰਾਬ ਕਰਕੇ ਤੇ ਬਾਈ ਨੇ ਨਵਾਈ ਧਵਾਈ ਨਹੀਂ ਤੇ ਸਹੀ ਗੱਲ, ਧੁੱਪ ਹੁਣੇ ਨਿਕਲੀ ਆ, ਪਹਿਲਾ ਮੌਸਮ।
ਬਾਈ ਅੱਜ ਧੁੱਪ ਨਿਕਲੀ ਆ ਤੇ ਧੁੱਪ ਨਹੀਂ ਨਿਕਲੀ ਬਾਈ ਯਾਰ, ਨਵਾਉਣ ਦੇ ਵਿੱਚ ਕੀ ਆ, ਠੰਡ ਠੁੰਡ ਲੱਗ ਜਾਂਦੀ ਪਸ਼ੂ ਨੂੰ।
ਸਹੀ ਗੱਲ ਆ, ਗੱਭਣ ਪਸ਼ੂ ਆ, ਠੰਡ ਠੁੰਡ ਛੇਤੀ ਮੰਨ ਜਾਂਦਾ, ਥੋੜੀ ਜਿਹੀ ਸਾਈਡ ਜ਼ਰੂਰ ਰੱਖੂਗੀ ਤੇ ਪਰ ਬਾਈ ਕਹਿੰਦਾ ਥਣ ਆਪਣੇ ਡਨ ਕੀਤੇ ਵੇ, ਤੁਸੀਂ ਆਪਦੇ ਚਾਹੇ ਦੋ ਵਾਰੀ ਪਾਸ ਕਰਕੇ ਲੈ ਜਾਓ, ਗਾਰੰਟੀ ਆ।
ਹੂੰ
ਤੋਰ ਅੱਜ ਵੀ ਭਲਵਾਨਾਂ ਵਾਲੀ ਆ, ਐਨ ਪੱਟਾਂ ਫਚ।
ਬਾਈ ਐਂ ਉਹਦਾ ਤੁਰਿਆ ਨਹੀਂ ਜਾਂਦਾ ਉਦੋਂ ਦਾ ਤਿਆਰੀ ਦੇ।
ਸਹੀ ਗੱਲ ਆ, ਜਿੱਦਾਂ ਤਿਆਰੀ ਚ ਹੋਈ ਵੈੜ ਤੋਂ ਤੁਰਿਆ ਨਹੀਂ ਜਾਣਾ, ਅੱਜ ਵੀ ਪੱਟਾਂ 'ਚ ਹਵਾਨਾ ਫਸਿਆ ਪਿਆ। ਬਾਕੀ ਫਿਟਨੈਸ ਵਾਲਾ ਹਵਾਨਾ। ਤੇ ਡਿਮਾਂਡ ਵੀਰੇ ਦੀ?
ਬਈ ਉਹ ਮੈਂ ਤਾਂ ਭਾਵੇਂ ਕੁਛ ਮੰਗੀ ਜਾਂਦੇ, ਅੱਜ ਕੱਚੀ ਦਾ ਮੁੱਲ ਬਿਆਸੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਹੋ ਜੂ ਮਾਨਤਾਨ ਜੀ।
ਮੈਂ ਹਾਂ ਕਰ ਦਾਂਗੇ।
ਠੀਕ ਹੈ ਜੀ, ਅੱਜ ਕੱਚੀ ਕੱਚੀ ਦੀ ਡਿਮਾਂਡ ਬਿਆਸੀ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।